ਅਸੀਂ ਇਸ ਵੇਲੇ ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਇੱਕ ਲੱਖ ਇੱਕੀ ਹਜ਼ਾਰ ਦੀਵਿਆਂ ਦੇ ਨਾਲ ਅੱਜ ਦੀਪਮਾਲਾ ਕੀਤੀ ਜਾਣੀ ਹੈ। ਕਿ ਸੰਗਤ ਦੇ ਵੱਲੋਂ ਦੀਵਿਆਂ ਦੇ ਵਿੱਚ ਤੇਲ ਭਰਿਆ ਜਾ ਰਿਹਾ ਹੈ। ਸਾਰੇ ਪਾਸੇ ਦੀਵੇ ਹੀ ਦੀਵੇ ਤੁਹਾਨੂੰ ਨਜ਼ਰ ਆਉਣਗੇ। ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਇੱਥੇ ਕਾਫੀ ਦਿਨਾਂ ਤੋਂ ਇਹ ਉਪਰਾਲਾ ਜਿਹੜਾ ਹੈ ਉਹ ਚੱਲ ਰਿਹਾ ਹੈ।
ਸਰ, ਮੇਰੇ ਲਈ ਤਾਂ ਬਹੁਤ ਮਹੱਤਤਾ ਹੈਗੀ ਹੈ ਕਿ ਜਿਸ ਹਿਸਾਬ ਨਾਲ ਲੋਕੀ ਇੰਨੀਆਂ ਖੁਸ਼ੀਆਂ ਮਨਾ ਰਹੇ ਆ ਨਾ, ਮੈਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਹਾਂ, ਹਰ ਘਰ 'ਚ ਦੀਵਾ ਜਲ ਰਿਹਾ, ਮਤਲਬ ਦੀਵਾਲੀ ਫੇਰ ਆ ਰਹੀ ਆ ਸਾਡੇ ਲਈ। ਮਤਲਬ ਇਸ ਸਾਲ ਦੀ ਦੂਜੀ ਦੀਵਾਲੀ ਹੋ ਜਾਣੀ ਸਾਡੀ, ਇਸ ਕਰਕੇ ਸਾਨੂੰ ਬਹੁਤ ਖੁਸ਼ੀ ਆ।
ਇੱਕ ਲੱਖ ਤੇ ਇਕੱਤੀ ਹਜ਼ਾਰ ਦੀਵੇ ਜਗਾਏ ਜਾਣਗੇ। ਪੂਰਾ ਜਗਮਗ ਹੋਏਗਾ ਮੰਦਿਰ ਪੂਰਾ, ਮੰਦਿਰ ਕਮੇਟੀ ਵੱਲੋਂ, ਤੇ ਬਹੁਤ ਰੰਗਾ ਰੰਗ ਪ੍ਰੋਗਰਾਮ ਹੈ। ਤੇ ਸ਼ਾਮ ਨੂੰ ਇੱਥੇ ਆਤਿਸ਼ਬਾਜ਼ੀ ਵੀ ਹੋਏਗੀ ਮੇਰੇ ਖਿਆਲ ਨਾਲ ਕੋਈ ਸੱਤ ਵਜੇ ਤੋਂ ਬਾਅਦ, ਤੇ ਬੜਾ ਦੇਖਣ ਵਾਲਾ ਮਾਹੌਲ ਆਇਆ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਆਉਣ, ਇੱਥੇ ਦਰਸ਼ਨ ਕਰਨ ਤੇ ਆਪਣਾ ਯੋਗਦਾਨ ਦੇਣ।
ਪੂਰੇ ਦੇਸ਼ ਭਰ ਦੇ ਵਿੱਚ ਅੱਜ ਸ਼੍ਰੀ ਰਾਮਚੰਦਰ ਜੀ ਦਾ ਮਹਾਨ ਉਤਸਵ ਮਨਾਇਆ ਜਾ ਰਿਹਾ ਹੈ। ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਚੱਲ ਰਹੀ ਹੈ ਸ਼੍ਰੀ ਰਾਮਚੰਦਰ ਮਹਾਰਾਜ ਦੀ, ਤੇ ਉਸ ਨੂੰ ਲੈ ਕੇ ਵੱਖ-ਵੱਖ ਸੂਬਿਆਂ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਹੈ। ਅਸੀਂ ਇਸ ਵੇਲੇ ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਇੱਕ ਲੱਖ ਇੱਕੀ ਹਜ਼ਾਰ ਦੀਵਿਆਂ ਦੇ ਨਾਲ ਅੱਜ ਦੀਪਮਾਲਾ ਕੀਤੀ ਜਾਣੀ ਹੈ। ਤੁਹਾਨੂੰ ਅਸੀਂ ਤਿਆਰੀਆਂ ਦਿਖਾ ਦਿੰਦੇ ਹਾਂ। ਮੰਦਿਰ ਦੇ ਵਿੱਚ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ ਤੇ ਚਾਹੇ ਬੱਚੇ ਹੋਣ, ਬਜ਼ੁਰਗ ਹੋਣ, ਮਹਿਲਾਵਾਂ ਹੋਣ, ਇਹ ਸਭ ਇੱਥੇ ਇਹ ਸਜਾਵਟ ਜਿਹੜੀ ਹੈ ਉਹ ਕਰ ਰਹੇ ਨੇ। ਇੱਕ ਇੱਕ ਲੱਖ ਇੱਕੀ ਹਜ਼ਾਰ ਦੀਵਿਆਂ ਦੀ ਜਿਹੜੀ ਦੀਪਮਾਲਾ ਹੈ ਉਹ ਅੱਜ ਸ਼ਾਮ ਨੂੰ ਕੀਤੀ ਜਾਣੀ ਹੈ। ਸ਼੍ਰੀ ਦੇਵੀ ਤਲਾਬ ਮੰਦਿਰ ਦੇ ਮਾਹੌਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਹਰ ਇੱਕ ਦੇ ਚਿਹਰੇ ਦੇ ਉੱਪਰ ਇਸ ਵੇਲੇ ਖੁਸ਼ੀ ਛਾਈ ਹੋਈ ਹੈ, ਕਿਉਂਕਿ ਕਈ ਸਦੀਆਂ ਬਾਅਦ ਅੱਜ ਸ਼੍ਰੀ ਰਾਮਚੰਦਰ ਮਹਾਰਾਜ ਨੂੰ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੈ ਅਯੋਧਿਆ ਦੇ ਵਿੱਚ ਉਹ ਕੀਤੀ ਜਾਣੀ ਹੈ। ਸਮਾਗਮ ਉਧਰ ਚੱਲ ਰਿਹਾ, ਪਰ ਤੁਹਾਨੂੰ ਅਸੀਂ ਪੰਜਾਬ ਦੇ ਵਿੱਚ ਜੋ ਤਿਆਰੀਆਂ ਚੱਲ ਰਹੀਆਂ ਨੇ ਅੱਜ ਰਾਤ ਦੀਪਮਾਲਾ ਨੂੰ ਲੈ ਕੇ, ਉਹ ਤਿਆਰੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਦੇਖੋ ਕਿ ਸੰਗਤ ਦੇ ਵੱਲੋਂ ਦੀਵਿਆਂ ਦੇ ਵਿੱਚ ਤੇਲ ਭਰਿਆ ਜਾ ਰਿਹਾ ਹੈ। ਸਾਰੇ ਪਾਸੇ ਦੀਵੇ ਹੀ ਦੀਵੇ ਤੁਹਾਨੂੰ ਨਜ਼ਰ ਆਉਣਗੇ। ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਇੱਥੇ ਕਾਫੀ ਦਿਨਾਂ ਤੋਂ ਇਹ ਉਪਰਾਲਾ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਸੰਗਤ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਦਿਨ ਦੀ ਮਹੱਤਤਾ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਕਿਵੇਂ ਦੀ ਹੈ। ਕੁਝ ਨੌਜਵਾਨ ਹੈਗੇ ਨੇ ਜਿਹੜੀ ਸੇਵਾ ਕਰ ਰਹੇ ਨੇ, ਅੱਜ ਰਾਤ ਨੂੰ ਦੀਪਮਾਲਾ ਹੋਣੀ ਹੈ। ਬਾਈ ਜੀ, ਅੱਜ ਦੇ ਦਿਨ ਦੇ ਲਈ ਮੈਂ ਤੁਹਾਡੇ ਕੋਲੋਂ ਪੁੱਛਾਂ, ਤੁਹਾਡੇ ਲਈ ਕੀ ਮਹੱਤਤਾ ਹੈਗੀ ਹੈ?
ਸਰ, ਮੇਰੇ ਲਈ ਤਾਂ ਬਹੁਤ ਮਹੱਤਤਾ ਹੈਗੀ ਹੈ ਕਿ ਜਿਸ ਹਿਸਾਬ ਨਾਲ ਲੋਕੀ ਇੰਨੀਆਂ ਖੁਸ਼ੀਆਂ ਮਨਾ ਰਹੇ ਆ ਨਾ, ਮੈਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਹਾਂ, ਹਰ ਘਰ 'ਚ ਦੀਵਾ ਜਲ ਰਿਹਾ, ਮਤਲਬ ਦੀਵਾਲੀ ਫੇਰ ਆ ਰਹੀ ਆ ਸਾਡੇ ਲਈ। ਮਤਲਬ ਇਸ ਸਾਲ ਦੀ ਦੂਜੀ ਦੀਵਾਲੀ ਹੋ ਜਾਣੀ ਸਾਡੀ, ਇਸ ਕਰਕੇ ਸਾਨੂੰ ਬਹੁਤ ਖੁਸ਼ੀ ਆ।
ਮੈਂ ਦੇਖ ਰਿਹਾ ਤੁਸੀਂ ਕਾਫੀ ਦੇਰ ਤੋਂ ਦੀਵਿਆਂ ਦੇ ਵਿੱਚ ਤੇਲ ਪਾਉਣ ਦੀ ਸੇਵਾ ਕਰ ਰਹੇ ਆ।
ਬਹੁਤ ਖੁਸ਼ੀ ਮਿਲ ਰਹੀ ਹੈ ਸੇਵਾ ਕਰਕੇ। ਹਾਂਜੀ।
ਤੁਸੀਂ ਕਦੋਂ ਕਦੇ ਸੇਵਾ ਕਰ ਰਹੇ ਹੋ? ਪਰਿਵਾਰ ਸਾਰਾ ਆਇਆ ਤੁਹਾਡਾ?
ਹਾਂਜੀ ਹਾਂਜੀ ਆਇਆ ਸੀਗਾ, ਬ੍ਰਦਰ ਤੇ ਪਾਪਾ ਚਲੇ ਗਏ, ਅਸੀਂ ਮੈਂ ਤੇ ਭਾਬੀ ਹੈਗੇ ਆ ਹਲੇ।
ਹਾਂਜੀ।
ਤੁਸੀਂ ਸੇਵਾ ਕਰ ਲਓ। ਤਾਂ ਹੋਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨੌਜਵਾਨ ਬੱਚੇ ਨੇ, ਬਜ਼ੁਰਗ ਨੇ, ਸਭ ਸੇਵਾ ਕਰ ਰਹੇ ਨੇ। ਮੈਮ, ਅੱਜ ਦੇ ਦਿਨ ਦੀ ਜੇ ਮੈਂ ਤੁਹਾਡੇ ਤੋਂ ਪੁੱਛਾਂ ਕੀ ਮਹੱਤਤਾ ਹੈ, ਤੁਸੀਂ ਕੀ ਸੋਚ ਕੇ ਸੇਵਾ ਕਰ ਰਹੇ ਹੋ?
ਸਰ, ਰਾਮ ਮੰਦਿਰ ਆਬਵੀਅਸ ਪੰਜ ਸੌ ਸਾਲ ਬਾਅਦ ਆਇਆ ਸੀ, ਕੁਛ ਤਾਂ ਸੇਵਾ ਕਰ ਹੀ ਸਕਦੇ ਆ ਨਾ। ਉਸ ਟਾਈਮ ਨਹੀਂ ਕੀਤੀ, ਇਸ ਟਾਈਮ ਕਰ ਸਕਦੇ ਆ। ਤੇ ਇਹ ਆਪਣੇ ਦਿਲੋਂ ਮੈਂ ਕਰ ਰਹੀ ਹਾਂ, ਮਤਲਬ ਮੈਨੂੰ ਬਹੁਤ ਵਧੀਆ ਲੱਗ ਰਿਹਾ ਆ।
ਕਦੋਂ ਦੀ ਸੇਵਾ ਕਰ ਰਹੇ ਹੋ ਤੁਸੀਂ ਇੱਥੇ?
ਮੈਨੂੰ ਇੱਥੇ ਹਾਫ ਆਰ ਹੋਇਆ ਲਿਆ ਇਹਨੂੰ। ਹਾਂਜੀ।
ਠੀਕ ਹੈ, ਤਾਂ ਆਹ ਦੇਖੋ ਕਿ ਸੇਵਾ ਜਿਹੜੀ ਹੈ ਉਹ ਇੱਥੇ ਕੀਤੀ ਜਾ ਰਹੀ ਹੈ। ਤਾਂ ਪ੍ਰਬੰਧਕ ਵੀ ਹੈਗੇ ਨੇ। ਬਈ ਜੀ, ਕੀ ਤਿਆਰੀਆਂ ਨੇ ਮੰਦਿਰ ਨੂੰ ਲੈ ਕੇ ਤੇ ਕੀ ਸ਼ਾਮ ਨੂੰ ਕੀ ਰਹਿਣ ਵਾਲੇ ਨੇ ਪ੍ਰੋਗਰਾਮ?
ਸਰ, ਤੁਹਾਡੇ ਸਾਹਮਣੇ ਹੀ ਹੈ, ਦੇਖੋ ਪੂਰੀ ਸੰਗਤ ਪੂਰੇ ਹਰਸ਼ੋ ਉল্ਲਾਸ ਦੇ ਨਾਲ ਸੇਵਾ ਕਰਨ ਆਈ ਹੋਈ ਹੈ। ਇਹ ਤਕਰੀਬਨ ਇੱਕ ਕਰੋੜ ਇਹ ਇੱਕ ਲੱਖ ਸੌਰੀ ਇੱਕ ਲੱਖ ਤੇ ਇਕੱਤੀ ਹਜ਼ਾਰ ਦੀਵੇ ਜਗਾਏ ਜਾਣਗੇ। ਪੂਰਾ ਜਗਮਗ ਹੋਏਗਾ ਮੰਦਿਰ ਪੂਰਾ ਮੰਦਿਰ ਕਮੇਟੀ ਵੱਲੋਂ ਤੇ ਬਹੁਤ ਰੰਗਾ ਰੰਗ ਪ੍ਰੋਗਰਾਮ ਹੈ ਤੇ ਸ਼ਾਮ ਨੂੰ ਇੱਥੇ ਆਤਿਸ਼ਬਾਜ਼ੀ ਵੀ ਹੋਏਗੀ ਮੇਰੇ ਖਿਆਲ ਨਾਲ ਕੋਈ ਸੱਤ ਵਜੇ ਤੋਂ ਬਾਅਦ, ਤੇ ਬੜਾ ਦੇਖਣ ਵਾਲਾ ਮਾਹੌਲ ਆਇਆ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਆਉਣ, ਇੱਥੇ ਦਰਸ਼ਨ ਕਰਨ ਤੇ ਆਪਣਾ ਯੋਗਦਾਨ ਦੇਣ।
ਠੀਕ ਹੈ, ਠੀਕ ਹੈ, ਧੰਨਵਾਦ। ਤਾਂ ਇਹ ਸੇਵਾਦਾਰ ਨੇ ਜਿਹੜੇ ਇੱਥੇ ਲਗਾਤਾਰ ਸੇਵਾ ਕਰ ਰਹੇ ਆ। ਦੂਰ ਦੁਰਾਡੇ ਤੁਹਾਨੂੰ ਦਿਖਾਵਾਂਗੇ ਕਿ ਇੱਕ ਸਕਰੀਨ ਵੀ ਇਸ ਮੰਦਿਰ ਦੇ ਵਿੱਚ ਲਾਈ ਗਈ ਹੈ ਜਿਹੜੀ ਸਿੱਧਾ ਪ੍ਰਸਾਰਣ ਅਯੋਧਿਆ ਦਾ ਦਿਖਾਇਆ ਜਾ ਰਿਹਾ ਹੈ। ਦੂਰ ਦੂਰ ਦੇਖੋਗੇ ਤੇ ਹੱਥਾਂ ਦੇ ਵਿੱਚ ਜਿਹੜੇ ਝੰਡੇ ਨੇ ਸ਼੍ਰੀ ਰਾਮਚੰਦਰ ਮਹਾਰਾਜ ਦੇ, ਤਾਂ ਉਹ ਫੜੇ ਹੋਏ ਨੇ, ਤਾਂ ਉਹ ਫੜੇ ਹੋਏ ਨੇ। ਤਾਂ ਸੇਵਾਦਾਰ ਜਿਹੜੇ ਸੇਵਾ ਕਰ ਰਹੇ ਆ, ਜਿੱਧਰ ਵੀ ਦੇਖੋਗੇ ਤੁਸੀਂ ਖੁਸ਼ੀ ਦਾ ਮਾਹੌਲ ਹੈ। ਜਿਹੜੇ ਲੋਕ ਇੱਥੇ ਨਿਗਾਹ ਰੱਖ ਰਹੇ ਨੇ, ਧਿਆਨ ਰੱਖ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਇੱਕ ਲੱਖ ਇੱਕੀ ਹਜ਼ਾਰ ਦੀਵੇ ਜਿਹੜੇ ਨੇ ਅੱਜ ਦੀਪਮਾਲਾ ਕੀਤੀ ਜਾਣੀ ਹੈ। ਹੋਰ ਕਿਹੜੇ ਕਿਹੜੇ ਪ੍ਰੋਗਰਾਮ ਅੱਜ ਰਹਿਣ ਵਾਲੇ ਨੇ?
ਇਹਦੇ ਵਿੱਚ ਸਾਰੇ ਮੰਦਿਰਾਂ ਵਿੱਚ ਕੀਰਤਨ ਚੱਲ ਰਿਹਾ ਜੀ, ਭਗਵਾਨ ਦਾ ਗੁਣਗਾਨ ਚੱਲ ਰਿਹਾ ਜੀ। ਦੀਵੇ ਵੱਲ ਪੂਰੇ ਸਜਾਵਟ ਮੰਦਿਰ 'ਚ ਪੂਰੀ ਅੱਛੀ ਤਰ੍ਹਾਂ ਹੋਈ ਪਈ ਹੈ ਜੀ। ਪੂਰੀ ਸੰਗਤ ਆ ਰਹੀ। ਸ਼ਾਮ ਦੇ ਟਾਈਮ ਸਾਢੇ ਛੇ ਵਜੇ ਇੱਥੇ ਪੂਰਾ ਦੀਪਮਾਲਾ ਹੋਏਗੀ ਜੀ, ਐਨ ਅੱਛੀ ਤਰ੍ਹਾਂ ਜੀ।
ਆਤਿਸ਼ਬਾਜ਼ੀ ਵੀ ਕਹਿੰਦੇ ਹੈ
ਸ਼ਾਮ ਦੇ ਟਾਈਮ ਆਤਿਸ਼ਬਾਜ਼ੀ ਵੀ ਹੋਏਗੀ, ਪੂਰੇ ਪਟਾਕੇ ਚੱਲਣਗੇ ਇੱਥੋਂ ਜੀ। ਲੰਗਰ ਪਾਣੀ ਵੀ ਖੂਬ ਚੱਲੇਗਾ ਜੀ ਇੱਥੇ ਜੀ ਪੂਰੇ।
ਸਾਲ ਦੀ ਫਿਰ ਦੂਜੀ ਦੀਵਾਲੀ ਆ ਗਈ ਹੈ ਜੀ।
ਇਸ ਵਾਰੀ ਜਿਹੜੀ ਭਗਵਾਨ ਜੀ ਦੀ ਦੂਸਰੀ ਦੀਵਾਲੀ ਮੰਨੀ ਜਾਏਗੀ ਜੀ। ਹਾਂਜੀ, ਜੈ ਸ਼੍ਰੀ ਰਾਮ ਜੀ।
ਤਾਂ ਆਹ ਦੇਖੋ ਕਿ ਦੂਰ ਦੂਰ ਤੱਕ ਤੁਸੀਂ ਤੁਹਾਨੂੰ ਅਸੀਂ ਇੱਕ ਖੁਸ਼ੀ ਦੀ ਲਹਿਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇੱਕ ਦੀਵਾਲੀ ਤੁਸੀਂ ਅਜੇ ਦੋ ਮਹੀਨੇ ਪਹਿਲਾਂ ਮਨਾ ਕੇ ਹਟੇ ਆ ਤੇ ਅੱਜ ਇੱਕ ਵਾਰ ਫਿਰ ਤੋਂ ਦੀਵਾਲੀ ਜਿਹੜੀ ਹੈ ਉਹ ਮਨਾਈ ਜਾਣੀ ਹੈ। ਇੱਕ ਲੱਖ ਇੱਕੀ ਹਜ਼ਾਰ ਦੀਵੇ, ਇਹ ਸਿਰਫ ਅਸੀਂ ਪੰਜਾਬ ਦੇ ਇੱਕ ਮੰਦਿਰ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਸ ਤਰੀਕੇ ਦੇ ਪ੍ਰੋਗਰਾਮ ਹੋਰ ਵੀ ਬਹੁਤ ਸਾਰੇ ਮੰਦਿਰਾਂ ਦੇ ਵਿੱਚ ਹੋਰ ਵੀ ਲੋਕਾਂ ਦੇ ਵੱਲੋਂ ਜਿਹੜੇ ਨੇ ਉਹ ਕੀਤੇ ਜਾਣੇ ਨੇ। ਸ਼ਾਮ ਨੂੰ ਦੀਪਮਾਲਾ ਹੋਵੇਗੀ, ਆਤਿਸ਼ਬਾਜ਼ੀ ਵੀ ਹੋਵੇਗੀ, ਕੀਰਤਨ ਭਜਨ ਜਿਹੜੇ ਨੇ ਉਹ ਲਗਾਤਾਰ ਚੱਲ ਰਹੇ ਨੇ। ਦੇਖੋ ਕਿ ਹਰ ਕੋਈ ਵਿਅਕਤੀ ਜਿਹੜਾ ਹੈ ਉਹ ਆਪਣਾ ਯੋਗਦਾਨ ਪਾ ਰਿਹਾ ਹੈ, ਤੇਲ ਲੈ ਕੇ ਇਹਨਾਂ ਦੀਵਿਆਂ ਦੇ ਵਿੱਚ ਪਾ ਰਹੇ ਨੇ। ਤਾਂ ਤੁਸੀਂ ਦੇਖੋ ਕਿ ਕਿੰਨੇ ਲੜੀਵਾਰ ਤਰੀਕੇ ਦੇ ਨਾਲ ਕਿੰਨੇ ਸ਼ਾਨਦਾਰ ਲੱਗ ਰਹੇ ਨੇ ਕਿ ਦੀਵੇ ਜਿਹੜੇ ਨੇ ਇੱਕ ਲੱਖ ਇੱਕੀ ਹਜ਼ਾਰ ਦੀਵਿਆਂ ਦੀ ਦੀਪਮਾਲਾ ਜਿਹੜੀ ਹੈ ਅੱਜ ਸ਼ਾਮ ਨੂੰ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਅਸੀਂ ਸ਼੍ਰੀ ਦੇਵੀ ਤਲਾਬ ਮੰਦਿਰ ਤੋਂ ਦਿਖਾ ਰਹੇ ਹਾਂ, ਜਿੱਥੇ ਖੁਸ਼ੀ ਦੀ ਲਹਿਰ ਇੱਕ ਵਾਰ ਫਿਰ ਤੋਂ ਉਮੜੀ ਹੈ। ਤਾਂ ਲਗਭਗ ਪੰਜ ਸੌ ਸਾਲ ਤੋਂ ਬਾਅਦ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਉਹ ਸ਼੍ਰੀ ਰਾਮਚੰਦਰ ਮਹਾਰਾਜ ਦੀ ਜਿਹੜੀ ਹੈ ਅਯੋਧਿਆ ਦੇ ਵਿੱਚ ਕੀਤੀ ਜਾ ਰਹੀ ਹੈ। ਸਮਾਗਮ ਉੱਥੇ ਵੀ ਬਹੁਤ ਵੱਡਾ ਚੱਲ ਰਿਹਾ ਹੈ, ਪਰ ਹੋਰ ਸੂਬਿਆਂ ਦੇ ਵਿੱਚ ਵੀ ਇਹ ਖੁਸ਼ੀ ਦੀ ਲਹਿਰ, ਸਮਾਗਮ ਜਿਹੜੇ ਨੇ ਲਗਾਤਾਰ ਚੱਲ ਰਹੇ ਨੇ। ਤਾਂ ਅੱਜ ਸ਼ਾਮ ਨੂੰ ਜਲੰਧਰ ਦੇ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਇੱਕ ਲੱਖ ਇੱਕੀ ਹਜ਼ਾਰ ਦੀਵੇ ਜਗਾ ਕੇ ਦੀਪਮਾਲਾ ਕੀਤੀ ਜਾਵੇਗੀ ਅਤੇ ਨਾਲ ਦੀ ਨਾਲ ਆਤਿਸ਼ਬਾਜ਼ੀ ਵੀ ਕੀਤੀ ਜਾਣੀ ਹੈ। ਤਾਂ ਇਹ ਸਭ ਖੁਸ਼ੀਆਂ ਜਿਹੜੀਆਂ ਨੇ ਅੱਜ ਲੋਕਾਂ ਦੇ ਵੱਲੋਂ ਮਨਾ ਕੇ ਅੱਜ ਦਾ ਦਿਨ ਜਿਹੜਾ ਹੈ ਉਹ ਵੱਡਾ ਕੀਤਾ ਜਾ ਰਿਹਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ।